ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ। ਤੇ ਆਪਾਂ ਜੀ ਅੱਜ ਤੁਹਾਨੂੰ ਬੰਦੇ ਨਾਲ ਫਿਰ ਮਿਲਾ ਰਹੇ ਹਾਂ ਦੁਬਾਰਾ। ਰਾਣੇ ਦੇ ਆਇਆ ਖਾਦ ਪਾਉਣ ਵਾਸਤੇ, ਤੇ ਇੱਕ ਝੋਲੀ ਰਾਣੇ ਨੇ ਭਰ ਲਈ ਆ, ਇੱਕ ਭਰ ਲਈ ਆ ਇਹਨੇ ਦੂਜੇ ਨੇ। ਤੇਰਾ ਨਾਂ ਕੀ ਹੈ?
ਸਤਨਾਮ।
ਤੇਰਾ ਨਾਮ, ਇਹਦਾ ਨਾਂ ਕੀ ਹੈ?
ਇਹਦਾ ਨਾਂ ਰਾਣਾ।
ਤੁਸੀਂ ਉੱਤੇ ਮੁੱਕ ਰਿਹਾ ਜਿੱਧਰ ਨੂੰ ਮਾੜਾ ਜਿਹਾ। ਉਹ ਜਨਾਬ ਜੀ, ਇੱਧਰ ਇੱਧਰ ਮੇਰੇ ਵੱਲ ਦੇਖ, ਕੈਮਰੇ ਵੱਲ। ਨਾਮ ਕੀ ਹੈ ਤੁਹਾਡਾ? ਕਿ ਜਾਣ ਸਕਦੇ ਨਾਮ?
ਕਹਿ ਬਲਜੀਤ ਸਿੰਘ
ਹੈਂ? ਨਾਮ ਵੀ ਨਹੀਂ ਜਾਣ ਸਕਦੇ। ਸਤਿ ਸ਼੍ਰੀ ਅਕਾਲ ਤਾਂ ਫਿਰ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਕਹਿੰਦਾ ਵੀ ਮੈਂ ਨਾਂ ਨਹੀਂ ਦੱਸਣਾ, ਸਤਿ ਸ਼੍ਰੀ ਅਕਾਲ ਬੁਲਾ ਸਕਦਾ ਮੈਂ।
ਹੋਰ ਵੀ ਪਾ ਦੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਖਾਦ ਸੱਟਦਿਆਂ ਨੂੰ? ਹਾਂ ਜੀ, ਤਕਰੀਬਨ ਕਿੰਨੇ ਕੁ ਸਾਲ ਹੋ ਗਿਆ?
ਹੈਂ?
ਉਹਨੂੰ ਪਤਾ ਹੋਊ। ਕਿੰਨੇ ਸਾਲ ਹੋ ਗਿਆ ਖਾਦ ਸੱਟ?
ਦੋ ਸਾਲ ਹੋ ਗਏ।
ਹੈਂ?
ਦੋ ਸਾਲ ਹੋ ਗਏ।
ਤੈਨੂੰ ਰਾਣਿਆ, ਉਹ ਰਾਣਿਆ ਭਾਈ ਜੋ ਪੰਜਾਹ ਕਿਲੋ ਖਾਦ ਚੁੱਕ ਲਈ ਤੇ ਆਪ ਖਰਾ ਦਸ ਕਿਲੋ ਦਾ ਰਾਣਾ ਹੈ। ਹਟੇਗਾ ਕਿਹੜੇ ਹਿਸਾਬ ਨਾਲ ਪਤਾ ਲੱਗਦਾ ਜੇ ਆਪਾਂ ਹੁਣ ਤਜਰਬਾ ਦੇਖਦੇ ਰਾਣੇ ਹੋਰਾਂ ਦਾ, ਕਿਹੜੇ ਹਿਸਾਬ ਨਾਲ ਖਾਦ ਸੱਟਦੇ ਆ। ਵੈਸੇ ਤਾਂ ਮੈਂ ਇਹਨਾਂ ਨੂੰ ਪਹਿਲੀ ਵਾਰੀ ਵੇਖਿਆ ਖਾਦ ਖੂਦ ਚੱਕਦੇ ਨੂੰ। ਬਾਕੀ ਝੋਲੀ ਬਹੁਤ ਤਗੜੀ ਭਰੀ ਆ ਬੰਦੇ ਨੇ। ਤੇ ਹੁਣ ਇਹਦੀ ਸਾਟ ਤੁਸੀਂ ਚੈੱਕ ਕਰੋ, ਕਿਹੜੇ ਹਿਸਾਬ ਨਾਲ ਸੱਟੂਗਾ, ਕਿਵੇਂ ਪਾਉਂਦਾ ਇਹ। ਹੁਣ ਰਾਣੇ ਨੇ ਪਤਾ ਨਹੀਂ ਕਿੱਥੋਂ ਸ਼ੁਰੂਆਤ ਕਰਨੀ ਆ। ਕਿੱਥੋਂ ਲੱਗਣਾ ਜੇ?
ਉਹ ਪੰਜਾਂ ਕਨਾਲ ਚ ਪੰਜਾਂ ਕਨਾਲ ਚ।
ਕਿੱਥੋਂ? ਪੰਜਾਂ ਕਨਾਲਾਂ ਚ। ਅੱਛਾ ਰਾਣਾ, ਅੱਗੇ ਰਾਣਾ ਮੋਢਾ ਤਾਂ ਨੀ ਦਰਦ ਕਰਦਾ? ਬਿਲਕੁਲ ਵੀ ਨਹੀਂ। ਆ ਜੀ ਰਾਣੇ ਦੀ ਫਸਲ ਖੜੀ ਹੈ, ਕਣਕ ਦੇਖੋ ਕਿੰਨੀ ਵਧੀਆ। ਬਾਕੀ ਇਹਨਾਂ ਦਾ ਜਿਵੇਂ ਜਿਵੇਂ ਕਹਿੰਦੇ ਜਿਹਦਾ ਕੋਈ ਨਾ ਰੱਬ ਹੀ ਹੁੰਦਾ, ਜਿਵੇਂ ਕੋਈ ਹੁਣ ਆਪ ਸੱਟਦੇ ਰਾਣੇ ਦੀ ਇਹ ਤੇ ਫਸਲ ਚੰਗੀ ਹੋ ਜਾਂਦੀ ਹੈ ਫਿਰ ਵੀ, ਨਹੀਂ ਤਾਂ ਆਮ ਬੰਦਾ ਆਪਣੇ ਵਰਗਾ ਤਸੱਲੀ ਨਾਲ ਸੱਟਦਾ ਕਿ ਇੱਥੇ ਫਸਲ ਮਾੜੀ, ਇੱਥੇ ਚੰਗੀ ਹੈ। ਆਪਣਾ ਆਪਣੇ ਨਾਲ ਫਿਰ ਹੀ ਵੱਧ ਝਾੜ ਦੇ ਕੇ ਜਾਂਦੀ ਜ਼ਮੀਨ ਇਹਨਾਂ ਦੀ। ਤੇ ਬਾਕੀ ਹੁਣ ਰਾਣਾ ਸ਼ੁਰੂਆਤ ਕਰੂ ਇਹ, ਆਪਾਂ ਤੁਹਾਨੂੰ ਦਿਖਾਉਂਦੇ ਕਿੱਥੋਂ ਸ਼ੁਰੂ ਕਰਦਾ ਇਹ। ਤੇ ਇਹ ਆਪਾਂ ਆ ਗਏ ਹੁਣ ਦੂਸਰੇ ਖੇਤ, ਇਹ ਇੱਕ ਆਪਣਾ ਉੱਧਰ ਹੈ, ਇੱਕ ਆ ਗਿਆ ਇੱਥੇ। ਇੱਥੇ ਇੰਜਨ ਆ, ਕਿਉਂਕਿ ਸਾਡੇ ਇੱਧਰ ਇੰਜਨ ਹੀ ਚੱਲਦੇ ਆ। ਇੱਧਰ ਜਦੋਂ ਬਰਸਾਤਾਂ ਪੈਂਦੀਆਂ ਨੇ, ਇੱਥੇ ਸੇਮ ਚੱਲ ਪੈਂਦੀ ਹੈ, ਪਾਣੀ ਬਹੁਤ ਤਗੜਾ ਹੋ ਜਾਂਦਾ। ਤੇ ਹੁਣ ਜ਼ਿਆਦਾਤਰ ਇੰਜਨ ਹੀ ਚੱਲਦੇ ਆ ਇੱਧਰ। ਬਾਕੀ ਰਾਣੇ ਦੀ ਚੈਕਿੰਗ ਕਰੋ। ਉਹ ਹੌਲੀ ਆ ਇਹ, ਤੂੰ ਤਾਂ ਬੜਾ ਹੀ ਤੇਜ਼ ਹੋ ਗਿਆ। ਓਏ ਉੱਥੇ ਇੱਕ ਫੱਟਾ ਹੈਗਾ, ਚੁੱਕ ਕੇ ਲਿਆਵੇਂਗਾ?
ਕਿਹੜਾ?
ਇੱਥੇ ਪੂਰਨਾ ਵੱਟ ਤੇ।
ਹੁਣ ਜਾਵਾਂ?
ਹੈਂ? ਨਹੀਂ, ਇੱਕ ਖਾਲ ਹੱਟੀ ਆ, ਜਦ ਆਵੇਂਗਾ ਨਾ ਤੈਨੂੰ ਮੈਂ ਦੱਸ ਦੇ ਤੈਨੂੰ ਦੱਸ ਦੇਣਾ ਕਿੱਥੇ ਪਿਆ ਹੈ। ਲਓ ਜੀ, ਰਾਣੇ ਨੇ ਸ਼ੁਰੂਆਤ ਕਰਤੀ।
ਇੱਧਰ ਲੱਗ, ਇੱਧਰ ਉਹ ਮੈਂ ਹਟ ਦੇਣਾ। ਇੱਧਰ ਲੱਗ, ਇੱਧਰ ਮੈਂ ਹਟ ਰਿਹਾ ਜੀ। ਹੂੰ।
ਚੈੱਕ ਕਰ ਸਕਦੇ ਤੁਸੀਂ, ਆ ਦੇਖੋ, ਆ ਵੀ ਬੰਦਾ ਨਵਾਂ ਉੱਠਿਆ। ਕਿਤੇ ਖਾਦ ਆਉਂਦੀ ਹੈ, ਕਿਤੇ ਨਹੀਂ ਆਉਂਦੀ। ਚਲੋ ਜੀ, ਵਾਕਿਆ ਵੀ ਰਾਣਾ ਮੁੱਠ ਵੱਡੀ ਪਰ ਥੋੜੀ ਜਿਹੀ। ਵਾਹ ਰਾਣਿਆ, ਲੈ ਗਿਆ ਨੰਬਰ ਕੇ। ਥੋੜਾ ਇੱਧਰ ਨੂੰ ਹੋ ਮਾੜਾ ਜਿਹਾ। ਖਾਦ ਤਾਂ ਇੱਕ ਦੇ ਅੱਗੇ ਸੁੱਟਦੇ ਜਾਂਦੇ ਜੇ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਇਹ ਖਾਦ ਸਹੀ ਪਾ ਰਿਹਾ ਜਾਂ ਗਲਤ ਪਾ ਰਿਹਾ, ਕਿਉਂਕਿ ਮੇਰੇ ਹਿਸਾਬ 'ਚ ਇਹ ਛੇ ਕੁ ਫੁੱਟ ਦਾ ਫਾਸਲਾ ਲੈ ਕੇ ਜਾ ਰਿਹਾ ਦੋਨੇ ਵੀ ਵਿੱਥੀ ਜਿੱਦਾਂ ਕਿ ਛੇ ਕੁ ਫੁੱਟ ਦੀ ਹੈਗੀ ਆ। ਤੇ ਰਾਣਾ ਥੋੜਾ ਜਿਹਾ ਅੱਗੇ ਜਾ ਰਿਹਾ, ਦੂਸਰਾ ਪਿੱਛੇ ਆ। ਤੁਹਾਨੂੰ ਦਿਖਾਉਂਦੇ ਜੀ ਰਾਣੇ ਦੀ ਇੱਥੋਂ ਤਕਰੀਬਨ ਦੇਖੋ ਜੀ ਦੋ ਕਿੱਲੇ ਲਾਮ ਹੈ ਇੱਧਰ ਨੂੰ, ਦੋ ਜਾਂ ਦੋ ਆਉਣ ਨੂੰ, ਚਾਰ ਕਿੱਲੇ ਲਾਮ ਹੈ। ਚਾਰ ਕਿੱਲੇ ਗੇੜਾ ਕੱਢ ਕੇ ਆ ਗਏ ਆ ਤੇ ਖਾਦ ਉਵੇਂ ਦੋਵੇਂ ਲਈ ਫਿਰਦੇ ਆ। ਤੂੰ ਖਾਏ, ਵਾਹ ਵੀ ਵਾਹ, ਖਾਦ ਉਵੇਂ ਚੱਕੀ ਫਿਰਦੇ ਆ।
ਥੋੜੀ।
ਚਾਰ ਕਿੱਲੇ ਗੇੜਾ ਕੱਢ, ਉਹ ਤੁਹਾਨੂੰ ਦਿਖਾਉਣਾ, ਉਹ ਜਿੱਥੇ ਸੁੱਕਾ ਦਰਖਤ ਦਿਖ ਰਿਹਾ, ਉਹ ਸਫੈਦਾ ਦਿਖ ਰਿਹਾ, ਉੱਥੋਂ ਇਹ ਆਇਆ ਚਾਰ ਕਿੱਲੇ ਵਾਟ ਤੇ ਖਾਦ ਦੋਨਾਂ ਕੋਲ ਹੀ ਬਰਾਬਰ ਹੈ। ਇਹ ਹਿਸਾਬ ਨਾਲ ਤੁਹਾਡਾ ਇੱਕ ਗੇੜਾ ਹੋਰ ਲੱਗ ਸਕਦਾ ਹੈ। ਹੈ ਰਾਣਾ, ਲਾਓ ਇੰਨੀ ਹੁਣ ਜਾ ਕੇ ਹੋਰ ਹੁਣ ਪਾ ਕੇ ਕੀ ਲਾਵਾਂ ਤੇਰੇ ਕੋਲ ਤੇ ਇਹ ਨਹੀਂ ਮੁੱਕਣੀ ਤੇ ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਸੱਟਦੇ ਫਿਰਦੇ ਤੁਸੀਂ।
ਲਾ ਦੇ ਹੋਰ। ਪੂਰਾ ਹੋਰ ਲੈ ਮੈਨੂੰ ਦੇ, ਹੋਰ ਲੈ ਤੂੰ ਮੈਨੂੰ ਦੇ।
ਨਹੀਂ ਇਹ ਰਾਣਾ ਤੂੰ ਤੇਰੇ ਕੋਲ ਵੱਧ ਤੋਂ ਵੱਧ ਖਾਦ ਹੈਗੀ ਸੀ ਅੱਠ ਕਿਲੋ, ਵਿੱਚ ਤੂੰ ਚਾਰ ਤਿੰਨ ਕਿਲੋ ਹਟ ਚਾਰ
ਨਹੀਂ ਯਾਰ, ਮੈਂ ਸਾਡੇ ਕੋਲ ਨਹੀਂ।
ਚਾਰ ਕਿਲੋ ਹੱਥ ਸਾਡਾ ਝੋਲੀ ਤੋਂ। ਆ ਚੈੱਕ ਕਰੋ ਜੀ, ਪਹਿਲਾਂ ਮੈਂ ਵੀਡੀਓ ਬਣਾਈ, ਹੁਣ ਦੁਬਾਰਾ ਫਿਰ ਬਣਾਈ ਆ।
ਮੁੱਠਾ ਚਲੋ।
ਦੇਖੋ ਓਨੀ ਦੀ ਓਨੀ ਲਈ ਫਿਰਦਾ ਇਹ ਰਾਣਾ, ਸੱਟਦਾ ਵੀ ਇਹ ਕਿ ਵੇਖ ਕੇ ਚੱਕੀ ਫਿਰਦਾ ਹੋਏ ਵਜਣ ਹੀ ਹੈ। ਨਹੀਂ ਹੁਣ ਇੱਥੇ ਸਿੱਧਾ ਐਵੇਂ ਨਿਕਲ ਆਏ ਬਾਹਰ, ਉੱਥੇ ਖਾਦ ਹਟਦੇ ਹਟਦੇ ਆਉਣਾ ਸੀ ਇੱਧਰ ਨੂੰ। ਨਹੀਂ ਹੁਣ ਗੱਲ ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਜਿਹੜੀ ਤੁਹਾਡੇ ਕੋਲ ਖਾਦ ਏ ਤੁਸੀਂ ਵਾਪਸੀ ਲਿਆ ਸਕਦੇ ਜਾਂ ਨਹੀਂ? ਮੈਂ ਉਹ ਤੁਹਾਡੇ ਫਿਰ ਮੁੱਕ ਗਈ ਤੇ ਫਿਰ ਕੀ ਕਰਾਂਗੇ?
ਆ ਨਹੀਂ।
ਪਤਾ ਲੱਗ ਜਾਏਗਾ ਤੈਨੂੰ ਕਿੱਥੋਂ ਬੰਦ ਕੀਤੀ ਮੈਂ। ਹੈਂ ਚੱਲ ਵੀ ਹੁਣ ਪਤਾ ਲੱਗਦਾ ਕਿ ਹੁਣ ਖਾਦ ਕਿਵੇਂ ਲਿਆਉਂਦੇ ਆ, ਫਿਰ ਬਚਾਉਂਦੇ ਆ ਕਿ ਅੱਧ 'ਚ ਮੁਕਾਉਂਦੇ ਆ। ਚੱਲ ਦੁਬਾਰਾ ਫਿਰ ਗੇੜਾ ਲਾਤਾ ਜੀ ਇਹਨਾਂ ਨੇ, ਦੋ ਕਿੱਲੇ ਲਾਮ ਫਿਰ ਦੁਬਾਰਾ ਸ਼ੁਰੂ ਕਰਤੀ। ਇੱਧਰ ਆਪਣੇ ਵੀ ਸੱਟੀ ਆਏ ਮਾੜੀ ਮੋਟੀ, ਤਾਂ ਹੀ ਮੁੱਕਣੀ ਤੁਹਾਡੇ ਕੋਲੋਂ। ਵਾਹ ਜੀ ਵਾਹ, ਐਦਾਂ ਦੇ ਕਿਸਾਨ ਹੋਣੇ ਚਾਹੀਦੇ ਆ ਕਿ ਦੇਖੋ ਚਾਰ ਕਿੱਲਿਆਂ ਤੋਂ ਝੋਲੀ ਉਵੇਂ ਤੋਂ ਉਵੇਂ ਚੱਕੀ ਫਿਰਦੇ ਆ ਤੇ ਇਹ ਨਹੀਂ ਹੈਗਾ ਕਿ ਦੂਸਰਾ ਖਾਦ ਨੂੰ ਖਤਮ ਹੀ ਕਰ ਲਈ, ਵਜਨ ਹੀ ਚੱਕੀ ਫਿਰਦੇ ਆ। ਪਿੱਛੇ ਨਾ ਰਾਣਾ ਖਿੱਲਰਨ ਦੇ, ਪਿੱਛੇ ਨੂੰ ਨਾ ਹੱਟੀ ਕਰ, ਅੱਧੀ ਤੇ ਪਿੱਛਾ ਖਿਲਾਰ ਦੇਣਾ ਰਾਣਾ। ਇਹ ਹੁਣ ਸਲਾਹਾਂ ਕਰ ਰਿਹਾ ਕਿ ਖਾਦ ਕਿਹੜੇ ਹਿਸਾਬ ਨਾਲ ਮੁੱਕੂਗੀ। ਦੇਖੋ ਇੱਕ ਜਿਹੜਾ ਬੰਦਾ ਸਹੀ ਉਨੀ ਖਾਦ ਤੇ ਦੇਖੋ ਦੋਨੋਂ ਤੁਹਾਨੂੰ ਦਿਖਾਣਾ ਬਿਲਕੁਲ ਨਾਲ ਨਾਲ ਜਾ ਰਿਹਾ। ਉਹ ਦੂਰ ਹੋ ਜਾ ਥੋੜੇ ਥੋੜੇ, ਕਿਤੇ ਆਂਦੀ ਕਿਤੇ ਨਹੀਂ ਆਉਂਦੀ। ਆ ਦੇਖੋ ਆ ਹੁਣ ਇਹਨਾਂ ਨੂੰ ਮਾੜਾ ਜਿਹਾ ਕੀਤਾ ਤਾਂ ਹੁਣ ਥੋੜੇ ਜਿਹੇ ਹੋਏ ਆ ਇਹ।
ਇੱਕ ਕੋਲ ਤਾਂ ਹੋ ਗਈ ਜੀ ਖਤਮ। ਇੱਕ ਤਾਂ ਇਧਰ ਵੱਟ ਵੱਟ ਤੇ ਤੁਰ ਕੇ ਆ ਰਿਹਾ ਤੇ ਇੱਕ ਇੱਧਰ ਬੰਦਾ ਆ ਰਿਹਾ, ਉਹ ਸਾਹਮਣੇ ਸੱਟ ਕੇ ਇੱਧਰ ਨੂੰ ਤੁਰਿਆ ਆਉਂਦਾ ਤੇ ਰਾਣਾ ਆ ਰਿਹਾ ਜੀ ਇੱਧਰ, ਕਿਉਂਕਿ ਬੰਦਾ ਜਿਹੜਾ ਕੰਮ ਚੋਰ ਹੁੰਦਾ ਤੁਹਾਨੂੰ ਪਤਾ ਹੀ ਉਹ ਪਾਸੇ ਹੋਊਗਾ। ਇਹ ਕੰਮ ਚੋਰ ਸਾਹਿਬ ਨੇ ਇਹਨਾਂ ਨੂੰ ਯਾਨੀ ਕਿ ਸਾਈਡ ਤੇ, ਯਾਨੀ ਕਿ ਕੰਮ ਤੋਂ ਇੰਨੀ ਨਾ ਨਫ਼ਰਤ ਆਉਂਦੀ ਹੈ ਨਾ ਬੰਦੇ ਨੂੰ ਕਿ ਦਿਲ ਨਹੀਂ ਕਰਦਾ ਕੰਮ ਕਰਨ ਨੂੰ। ਇਹ ਇੱਧਰ ਵੱਟ ਤੇ ਤੁਰ ਕੇ ਆ ਰਿਹਾ ਸਾਹਮਣੇ ਤੇ ਆਹ ਬੰਦਾ ਇੱਧਰੋਂ ਸਾਟ ਲੈ ਕੇ ਆ ਰਿਹਾ। ਮੈਨੂੰ ਤਾਂ ਲੱਗਦਾ ਇਹ ਮੁਕਾ ਦੂਗਾ, ਖਰੇ ਹੋਰ ਵੀ ਬਚਾਊਗਾ। ਤੇ ਬਾਕੀ ਆਪਾਂ ਰਾਣੇ ਨੂੰ ਪੁੱਛਦੇ ਹਾਂ ਕਿ ਖਾਦ ਦਾ ਕੀ ਬਣਿਆ ਤੇਰਾ। ਆ ਰਿਹਾ ਆ ਰਿਹਾ ਰਾਣਾ ਇੱਥੇ ਆਪਣੇ ਕੋਲ ਨੂੰ, ਤੇ ਇਹਨੂੰ ਚੁਕਾਤੀ ਸੀ ਕਿ ਤੂੰ ਇੱਧਰ ਨੂੰ ਲਈ ਆ। ਤੇ ਇਹਦੇ ਬਾਅਦ ਇੱਕ ਚੱਕਰ ਹੋਰ ਲੱਗੂਗਾ ਇਹਨਾਂ ਦਾ, ਹੁਣ ਹੋਰ ਖਾਦ ਲੈ ਕੇ ਆਉਣਗੇ ਇੱਥੇ। ਯਾਨੀ ਕਿ ਇਹਨਾਂ ਨੇ ਇਹ ਤੁਹਾਨੂੰ ਜਗ੍ਹਾ ਆਪਾਂ ਦਿਖਾ ਦਿੰਦੇ, ਇੱਕ ਕਿੱਲਾ ਜਗ੍ਹਾ ਪੂਰੀ ਟੋਟਲ ਹੈ। ਇੱਕ ਕਿੱਲੇ ਦੇ ਵਿੱਚ ਇਹਨਾਂ ਨੇ ਵੀਹ ਕਿਲੋ ਖਾਦ ਹੋਊਗੀ ਮੇਰੇ ਹਿਸਾਬ 'ਚ, ਵੀਹ ਜਾਂ ਬਾਈ ਕਿਲੋ ਇਹਨਾਂ ਨੇ ਇੱਕ ਕਿੱਲੇ 'ਚ ਪੂਰੀ ਕਰਤੀ ਆ। ਦੇਖੋ ਇੱਦਾਂ ਦੇ ਕਿਸਾਨ ਹੋਣੇ ਚਾਹੀਦੇ ਆ ਕਿ ਬੰਦਿਆਂ ਦਿਮਾਗ ਬਹੁਤ ਆ ਬੰਦਿਆਂ ਦਾ। ਤੇ ਬਾਕੀ ਰਾਣਾ ਚੱਕ ਕੇ ਆ ਰਿਹਾ ਮੋਢੇ ਤੇ ਖਾਲੀ ਝੋਲੀ। ਰਾਣਾ ਖਾਦ ਕਿੱਥੇ ਆ ਜਿਹੜੀ ਤੂੰ ਹੈਗੀ ਤੇਰੇ ਕੋਲੇ? ਹੈਂ, ਖਤਮ ਹੋ ਗਈ? ਹੁਣ ਪਤਾ ਹੈਗਾ ਕਿੱਥੋਂ ਮੁੱਕੀ ਹੈ? ਕੀ ਲੈ ਕੇ ਆ ਜਾਣਾ ਸੀ? ਤੌੜਾ ਝੋਲੀਆਂ ਤੁਸੀਂ ਤੂੰ ਹੀ ਇੱਕ ਝੋਲੀ ਨਾਲ ਪੂਰੇ ਦੋ ਕਿੱਲਿਆਂ ਦੀ ਪੂਰੀ ਕਰ ਦੇਣੀ ਖਾਦ, ਤੁਸੀਂ ਕਿਹੜਾ ਕਿਸੇ ਨੂੰ ਪੁੱਛਣਾ ਦੱਸਣਾ ਜੀ। ਕਿੰਨਾ ਹੋ ਗਿਆ ਡੂੰਘਾ ਵੇਖ ਚੈੱਕ ਕਰ। ਇਹ ਜੇ ਆਪਾਂ ਖੰਭਾ ਪੂਰਾ ਇੰਨਾ ਇੰਨਾ ਕਰਦੇ ਬਸ, ਇਹ ਜੇ ਆਪਾਂ ਖੰਭਾ ਪੂਰਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਵੱਟਾਂ ਦਾ ਮਸਲਾ ਹੁੰਦਾ ਹੈ, ਕਿਉਂਕਿ ਆਪਾਂ ਉਹ ਇੱਕ ਉਧਰ ਸਾਹਮਣੇ ਪੂਰਾ ਤੁਹਾਨੂੰ ਦਿਖਾਉਂਦੇ, ਉਹ ਸਾਹਮਣੇ ਚਿੱਟੇ ਰੰਗ ਦਾ ਦਿਖ ਰਿਹਾ, ਇਹ ਪਹਿਲੇ ਬਹੁਤ ਟਾਈਮ ਦਾ ਪੂਰਾ। ਤੇ ਜਿਹੜਾ ਆਪਾਂ ਆਹ ਹੁਣ ਕਰ ਰਿਹਾ, ਇਹ ਵੀ ਇੱਥੇ ਪਹਿਲੇ ਇੱਥੇ ਪੂਰਾ ਇੱਕ ਇੱਥੇ ਨੱਪਿਆ ਸੈਂਟਰ 'ਚ, ਕਿਉਂਕਿ ਹੁਣ ਉਹ ਥੱਲੇ ਆ ਉਹ ਚਲਾ ਗਿਆ, ਉੱਤੋਂ ਟੁੱਟ ਗਿਆ, ਤੇ ਹੁਣ ਆਪਾਂ ਨਵਾਂ ਹੋਰ ਇੱਕ ਨੱਪ ਰਿਹਾ, ਕਿਉਂਕਿ ਸੈਂਟਰ ਦੇ ਵਿੱਚ ਬਿਲਕੁਲ ਸੈਂਟਰ 'ਚ ਵੱਟਦਾ ਵੱਟ ਵੀ ਇੱਧਰ। ਠੀਕ ਹੈ ਰਾਣਾ? ਰਾਣੇ ਨੂੰ ਇੱਕ ਕਮਾਲ ਦੇ, ਉਹ ਇਹਦੇ ਦਿਲ ਵਿੱਚ ਨਾ ਕੋਈ ਰਹਿ ਜਾਵੇ ਕਿ ਮੈਨੂੰ ਕਿਸੇ ਨੇ ਆਖਿਆ ਨਹੀਂ। ਕਮਾਲ ਹੈ, ਕਮਾਲ ਆ, ਇੱਕ ਹੀ ਕਮਾਲ ਆ।
ਨਹੀਂ। ਆਈ ਕਮਾ ਕੇ ਵੇਖ ਰਿਹਾ ਕੋੜੀ।
ਇੱਥੋਂ ਕਮਾ, ਇੱਕ ਕਮਾਲ ਆ। ਮੈਂ ਕਣਕ ਕਿਉਂ ਮਿੱਧੀ ਜਾਂਦਾ ਲਈ ਉਰਾਂ ਨੂੰ ਆਂਦਾ ਟੇਢਾ ਹੀ ਲਈ ਜਾਂਦਾ, ਪਤਾ ਨੀ ਕੀ ਇਹਦੇ ਚ ਰੌਲਾ।
ਕਮਾ। ਤੇ ਬਸ।
ਜਿੱਦਾਂ ਆਪਣਾ ਇੰਨਾ ਹੀ ਹੈ ਜੀ, ਮਿਲਦੇ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਮੇਰੇ ਵੀਰ ਨੂੰ ਸਤਿ ਸ੍ਰੀ ਅਕਾਲ ਜੀ।